ਹਰ ਕਿਸੇ ਇਨਸਾਨ 'ਚ ਕੋਈ ਨਾ ਕੋਈ ਕਲਾ ਹੁੰਦੀ ਆ, ਪਰ ਸਮੇਂ ਜਾਂ ਕੁਝ ਕਾਰਨਾਂ ਕਰਕੇ ਉਹ ਪੂਰੇ ਨਹੀਂ ਹੁੰਦੀ। ਅਤੇ ਬਾਪੂ ਜਰਨੈਲ ਸਿੰਘ ਦੇ ਵਿੱਚ ਵੀ ਗਾਉਣ ਦੀ ਕਲਾ ਹੈ, ਸੁਰ ਵਧੀਆ ਤਰੀਕੇ ਨਾਲ ਲਾਉਣ ਦੇ। ਅੱਜ ਕੱਲ੍ਹ ਦੇ ਆਟੋ ਟਿਊਨਰਾਂ ਸਿੰਗਰਾਂ ਨਾਲੋਂ ਸੌ ਗੁਣਾ ਚੰਗੇ। ਅਤੇ ਇਹਨਾਂ ਦੇ ਕਵਿਸ਼ਰੀ, ਇਹਨਾਂ ਦੇ ਗਜ਼ਲ ਗਾਈ ਹੋਈ ਅਤੇ ਇਹਨਾਂ ਦੀ ਆਵਾਜ਼ ਦਾ ਜਾਦੂ ਅੱਜ ਵੀ ਬਰਕਰਾਰ ਹੈ। ਵੀਡੀਓ ਸੁਣੋ ਅਤੇ ਕਮੈਂਟ ਜ਼ਰੂਰ ਕਰਿਓ।
ਮੈਂ ਅਸਰ ਕੱਲੇ ਅੰਦਰ ਕੁਝ
ਨਹੀਂ, ਮੈਨੂੰ ਹਰੇਕ ਥਾਂ ਆਹ ਸਰਟੀਫਿਕੇਟ ਜ਼ਰੂਰ ਮਿਲਿਆ ਵੀ ਤੇ ਗਾਉਣਾ ਸੀ।
ਨਹੀਂ, ਜਿਵੇਂ ਤੁਹਾਡੀ ਆਵਾਜ਼ ਹੈ ਜੀ।
ਗਾਉਣਾ ਤੂੰ
ਉਹ ਬਾਬਾ ਨਹਿਰ ਤੇ ਉੱਤੇ ਬਾਂਦਰ ਬੁੰਦਰ ਸੀ, ਉਹਨਾਂ ਨੂੰ ਕਿਹੜਾ ਸੁਣਿਆ ਜੇ ਕੋਈ ਨੁਕਸ ਕੱਢਣਾ ਆਇਆ ਨਹੀਂ ਸੀ। ਹਲੇ ਰਾਗ ਆ ਐਂ ਜੇ ਆ ਉਦੋਂ ਆਏ ਉਹਨੂੰ ਬਦਲ ਦਿੰਦੇ ਵੀ ਚੈਨਲ ਪੰਦਰਾਂ ਦਾ ਸਾਹਿਬ ਵੀ ਯਾਰ ਆਹ ਕੀ ਆ ਕਰੀ ਜਾਂਦੇ ਆ।
ਹੂੰ ਹੂੰ
ਹਾਂ ਵੀ ਆਪਾਂ
ਕਿਵੇਂ ਲੱਗਿਆ ਭੁੱਲਰ ਸਾਹਿਬ ਦਾ?
ਜਮਾ ਨਜ਼ਾਰਾ ਹੀ।
ਬਾਹਲਾ ਵਧੀਆ ਲੱਗਿਆ ਜੀ, ਬਾਹਲਾ ਵਧੀਆ ਲੱਗਿਆ।
ਹੂੰ
ਅਸੀਂ ਤਾਂ ਆਹ ਗੱਲਾਂ, ਅਸੀਂ ਤਾਂ ਵੈਸੇ ਊਂ ਮਿਲਣ ਆਏ ਸੀ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਐਡਾ ਅਨਮੋਲ ਖਜ਼ਾਨਾ ਮਿਲ ਜਾਣਾ ਇੱਥੋਂ। ਚਲੋ ਜੀ ਬਾਬੂ।
ਹਮਰੇ ਰੂਪ ਕੇ ਗਹਿਕ ਹੈ ਜੇਤਿਆ ਉਪਜਾ ਸੰਸਾਰ, ਨਾਮ ਤੇਰੇ ਦੀ ਮਾਲਕਾ ਕੋਈ ਕੋਈ ਕਰਦਾ ਸਾਰ। ਜੱਜਾ ਜੀ ਜਦੋਂ ਦਾ ਤੇਰੇ ਨਾਲ ਪਿਆਰ ਪਾਇਆ, ਤੇਰੇ ਪਿਆਰ ਨੇ ਪਾ ਲਈ ਜੰਜੀਰ ਖਿੱਚ ਕੇ। ਇੱਥੇ ਆਉਣ ਦੀ ਵੀ ਸੀ ਲੋੜ ਮੈਨੂੰ, ਤੇ ਲੈ ਆਈ ਮੇਰੀ ਤਕਦੀਰ ਖਿੱਚ ਕੇ। ਸੀਨਾ ਚੀਰ ਕੇ ਲੀਰੋ ਲੀਰ ਕੀਤਾ, ਐਸਾ ਮਾਰਿਆ ਨੈਣਾਂ ਦਾ ਤੀਰ ਖਿੱਚ ਕੇ। ਜੇ ਮੈਂ ਜਾਣਦਾ ਜੁਦਾਈ ਨੇ ਪੈ ਜਾਣਾ, ਤੇ ਰੱਖ ਲੈਂਦਾ ਮੈਂ ਤੇਰੀ ਤਸਵੀਰ ਖਿੱਚ ਕੇ। ਦੱਸ ਦੋ ਮੈਂ ਬੇਸੁਰਾ ਜਾਣਾ ਹੁਣ ਜਿਹੜਾ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਆਵਾਜ਼ ਐ ਇਸ ਉਮਰ ਦੇ ਵਿੱਚ।
ਇਹਨਾਂ ਦਾ ਬੰਦੇ ਦਾ ਆਮ ਸਾਹ ਚੜ ਜਾਂਦਾ।
ਉਹ ਚੜ੍ਹਦੇ ਮਿਰਜ਼ੇ ਖਾਨ ਨੂੰ ਅੱਗੋਂ ਬੰਜਲ ਦੇਂਦਾ ਮੱਤ, ਉਹ ਕਹਿੰਦਾ ਜਿਸ ਘਰ ਲਾਈਏ ਦੋਸਤੀ ਉਸ ਗਲੀ ਨਾ ਦੇਈਏ ਲੱਤ। ਉਹ ਕਹਿੰਦਾ ਰੰਨਾਂ ਉੱਚਾ ਚਿਲਹਾਰੀਆਂ, ਉਹ ਕੁੜੀਓ ਜਿਨ੍ਹਾਂ ਦੀ ਮੱਤ ਓਏ। ਪਹਿਲਾਂ ਚੜ੍ਹਦੇ ਨੂੰ ਪੌੜੀ ਲਾਉਂਦੀਆਂ ਤੇ ਉਤਰਦੇ ਨੂੰ ਦੇਂਦੀਆਂ ਚੱਕ। ਫੱਟ ਓਏ ਰੰਨਾਂ ਦੀ ਦੋਸਤੀ ਜਿਹਦੀ ਕੁਰੀ ਕੁਰੀ ਜਿਨ੍ਹਾਂ ਦੀ ਮੱਤ।
ਯਾਰ, ਉਹ ਗਾਹਾਂ ਭੁੱਲ ਗਿਆ ਮੈਂ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ, ਜਿਹੜਾ ਤੁਸੀਂ ਸਾਨੂੰ ਇੰਨਾ ਸੁਣਾਇਆ, ਇਸ ਉਮਰ ਦੇ ਵਿੱਚ ਇੰਨਾ ਗਾਇਆ ਤੇ ਇੰਨਾ ਆਵਾਜ਼ ਦੇ ਵਿੱਚ ਰਸ।
ਇੱਕ ਗਜ਼ਲ ਜੀ ਦਾ ਵੀ ਸੁਣਾ ਦਿੰਦਾ ਮੈਂ ਤੁਹਾਨੂੰ।
ਹਾਂ, ਸੁਣਾਓ ਜੀ, ਸੁਣਾਓ, ਜ਼ਰੂਰ ਸੁਣਾਓ।
ਉਸ
ਬਾਲ ਥੋੜੀ ਚਾਹ ਸਾਨੂੰ ਫੜਾਇਓ।
ਨਾ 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 ਬਾਈ।
ਬੇਵਫਾ ਦੀ ਯਾਦ ਵਿੱਚ, ਉਸ ਬੇਵਫਾ ਦੀ ਯਾਦ ਵਿੱਚ ਦੱਸ ਰੋਇਆ ਕਰਾਂ ਕਿ ਨਾ, ਬੀਤੇ ਦਿਨਾਂ ਦੀ ਫੇਰ ਮੈਂ ਤਮੰਨਾ ਕਰਾਂ ਕਿ ਨਾ, ਬੀਤੇ ਦਿਨਾਂ ਦੀ ਫੇਰ ਮੈਂ ਇਹ ਵੇਖਦਾ ਹੀ ਮੈਂ ਕਾਵੇ ਤੇ ਚਲਾ ਗਿਆ। ਸਾਥੀਆ, ਤੇਰੇ ਇਸ ਪਿਆਰ ਦੀ ਮੈਂ ਚਰਚਾ ਕਰਾਂ ਕਿ ਨਾ, ਉਸ ਬੇਵਫਾ ਦੀ ਯਾਦ ਵਿੱਚ।
ਵਾਹ ਜੀ ਵਾਹ, ਵਾਹ ਜੀ,
ਬਹੁਤ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕ ਉਹ ਜਿਹੜੇ ਹੀਰ ਗਾਉਂਦੇ ਹੁੰਦੇ ਆ ਉਹ ਅਹ ਜਿਵੇਂ ਜਸਵੀਰ ਜੱਸੀ ਨੇ ਗਾਈ ਸੀ ਬਹੁਤ ਸਾਲ ਪਹਿਲਾਂ ਹੀ ਪੰਜਾਬੀ, ਤੇ ਹੀਰ ਉਹ ਹੌਲੀ ਜਿਹੀ ਬਾਜੀ ਵੀ ਜਿਵੇਂ ਹੀਰ ਆਖਦੀ ਹੋ ਗਈ ਉਸ।
ਓਹੋ,
ਹਾਂ, ਉਹ ਦੋ ਦੋ ਤਿੰਨ ਲਾਈਨਾਂ ਜਿਹੀਆਂ ਨਾ ਜੀ।
ਉਹ ਹੀਰ ਆਖਦੀ ਜੋਗੀਆ ਝੂਠ ਆਖੇ ਹੋ, ਤੇ ਕੌਣ ਰੁੱਠੜੇ ਯਾਰ ਮਨਾਵਦਾ ਏ, ਐਸਾ ਕੋਈ ਨਾ ਡਿਠਾ ਬੇ ਮੈਂ ਢੂੰਡ ਥੱਕੀ, ਤੇ ਜਿਹੜਾ ਵਿਛੜਿਆਂ ਨੂੰ ਆਣ ਮਿਲਾਂਦਾ ਏ। ਆਹੀ।
ਹਾਂਜੀ, ਬਿਲਕੁਲ।
ਬਿਲਕੁਲ ਸੇਮ ਕਾਪੀ,
ਆਪਣੇ ਉਹ ਮਜ- ਚੱਲਦੇ ਨੇ।
ਹੂੰ, ਅੱਛਾ,
ਬਿਲਕੁਲ ਸੇਮ ਕਾਪੀ ਜੀ, ਆਵਾਜ਼ ਦੀ ਵੀ ਕਾਪੀ, ਸਾਰਾ ਐਨ ਜਿਹੜਾ ਮਤਲਬ ਨਾਪ ਤੋਲ ਦੀ ਵੀ ਕਾਪੀ ਜਮਾ।
ਹਾਂ, ਜਸਵੀਰ ਜੱਸੀ ਗਾਇਕ ਹੈ ਜੀ ਪੰਜਾਬੀ, ਤੇ ਉਹਦੀ ਮਤਲਬ ਇਹ ਆਉਂਦਾ ਹੁੰਦਾ, ਉਹ ਜਿਹੜੀ ਡੀਡੀ ਪੰਜਾਬੀ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ, ਉਹਦੇ 'ਚ ਵੀ ਲਾਇਆ ਹੁੰਦਾ
ਅੱਛਾ,
ਹਾਂ, ਉਹਦੇ ਵਿੱਚ ਸਭ ਤੋਂ ਮੂਹਰੇ ਲੱਗਿਆ ਹੁੰਦਾ।
ਜਸਵੀਰ ਜੱਸੀ। ਹਾਂ, ਇੰਟਰਵਿਊ ਵੀ ਆਈ ਸੀ।
ਕਿਵੇਂ ਲੱਗਿਆ ਭੁੱਲਰ ਸਾਹਿਬ ਦਾ?
ਜਮਾ ਨਜ਼ਾਰਾ ਜੀ।
ਬਾਹਲਾ ਵਧੀਆ ਲੱਗਿਆ ਜੀ, ਬਾਹਲਾ ਵਧੀਆ ਲੱਗਿਆ।
ਹੂੰ
ਅਸੀਂ ਤਾਂ ਆਹ ਗੱਲਾਂ, ਅਸੀਂ ਤਾਂ ਵੈਸੇ ਊਂ ਮਿਲਣ ਆਏ ਸੀ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਐਡਾ ਅਨਮੋਲ ਖਜ਼ਾਨਾ ਮਿਲ ਜਾਣਾ ਇੱਥੋਂ।
ਹਾਂ, ਇਹ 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 ਐਂ ਜੀ ਗੱਲ ਵੀ ਅ, ਜਿਵੇਂ ਅੱਗੇ ਨਾ ਟੀਵੀ ਤੇ ਉਹ ਹੁੰਦੇ ਵੀ ਰਾਸ਼ਟਰਪਤੀ ਭਵਨ ਦੀ ਕਦੇ ਉਹ ਆਉਂਦੀ ਵੀ ਆਪਾਂ ਵੀਡੀਓ ਦੇਖਦੇ, ਤੇ ਉੱਥੇ ਹੱਥ ਨੇ ਜੇ ਉਹ ਬੈਠੇ ਹੁੰਦੇ ਤੇ ਜਿਵੇਂ ਉਹ ਅੱਗੇ ਵੀ ਸੁਰ ਲਾ ਕੇ ਉਹ ਥੱਲੇ ਰਾਗ ਆ ਐਂ ਜੇ ਆ, ਉਦੋਂ ਐ ਉਹਨੂੰ ਬਦਲ ਦਿੰਦੇ ਵੀ ਚੈਨਲ ਪੰਦਰਾਂ ਦਾ ਸਾਹਿਬ ਵੀ ਯਾਰ ਆਹ ਕੀ ਆ ਕਰੀ ਜਾਂਦੇ ਆ।
ਹੂੰ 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 ਆ
ਹਾਂ, ਵੀ ਆਪਾਂ ਇਹ ਕੀ ਲੈਣਾ, ਉਦੋਂ ਗਿਆਨ ਨਹੀਂ ਸੀ ਜ਼ਿੰਦਗੀ ਦਾ।
ਹਾਂ, ਤੇ ਆਪਾਂ ਨੂੰ ਆਹ ਦੈਂਗੜ ਦੈਂਗੜ ਤੇ ਹੋਰ ਮਿਊਜ਼ਿਕ ਚੀਜ਼ਾਂ, ਤੇ ਜਿਵੇਂ ਜਿਵੇਂ ਮੰਨ ਲਓ ਹੁਣ ਪਤਾ ਲੱਗਦਾ ਵੀ ਭਾਈ ਇਹ ਰਾਗ ਹੁੰਦੇ ਆ, ਸੁਰ ਹੁੰਦੇ ਆ।
ਇੱਕ ਪੁਰਾਣੀ ਕਲੀ ਸੁਣਾਉਣਾ ਤੁਹਾਨੂੰ।
ਅੱਛਾ ਜੀ।
ਉਹ ਗਿੱਟੇ ਨੂੰ ਗਾਨਾ ਹੱਥ ਨੂੰ ਮਹਿੰਦੀ ਵਿੱਚੋਂ ਮੁਸ਼ਕ ਰਕਾਨੇ ਨੀ ਵੱਟਣੇ ਦਾ ਮਾਰੇ। ਉਦੋਂ ਕਹਿੰਦੀ ਸੀ ਮੈਂ ਸਿੱਧੇ ਨਾਲ ਨਿਭਾ ਦੂੰਗੀ, ਹੁਣ ਤੂੰ ਚੜ ਗਈ ਹੀਰੇ ਨੀ ਸੈਦੇ ਦੇ ਕਾਰੇ। ਤੇਰੀ ਖਾਤਰ ਹੀਰੇ ਮਾਤ ਬਦਲੀ ਛੱਡਲੀ ਨੀ, ਨੌ ਮਹੀਨੇ ਕੁੜੀਏ ਪੇਟ ਮੇ ਗੁਜ਼ਾਰੇ। ਤੇਰੀ ਖਾਤਰ ਹੀਰੇ ਸੱਤ ਭਾਈ ਮੈਂ ਛੱਡ ਲਏ ਨੀ, ਜਿਹੜੇ ਤਾਂ ਹੁੰਦੇ ਸੀਗੇ ਬਹੁਤ ਨੀ ਪਿਆਰੇ। ਚੱਲ ਬਸ ਕਰਦੇ
ਤੇ ਬਹੁਤ ਹੈ ਜੀ, ਬਹੁਤ ਹੈ। ਇੰਨੀ ਇਸ ਉਮਰ ਦੇ ਵਿੱਚ
ਬਹੁਤ ਵਧੀਆ ਜੀ।
ਇੱਕ ਉਹ ਸੁਣਾਈ ਉਹ
ਤੁਸੀਂ ਇੰਨਾ ਸੁਣਾਇਆ।
ਹੈਂ।
ਲੋਕ ਕੁੱਤਿਆਂ ਨੂੰ ਬਿਸਕੁਟ ਪਾਉਣਗੇ ਜੇ ਕਿਵੇਂ ਸੀ ਉਹ।
ਉਹ ਉਹ ਚੱਲ ਕੇ ਤੈਨੂੰ ਫੇਰ ਸੁਣਾ ਦਿਆਂ।
ਹੂੰ, ਚਲੋ ਜੀ ਸੁਣਾਓ।
ਵੇਲੇ ਨੂੰ ਰਹੀ ਉਡੀਕ ਮਾਈ, ਉਹ ਤਾਂ ਵੇਲੇ ਤਾਂ ਜਗਤ ਤੇ ਆਉਣਗੇ ਨੀ, ਉਹ ਤਾਂ ਵੇਲੇ ਤਾਂ ਜਗਤ ਤੇ ਆਉਣਗੇ ਨੀ। ਪੰਦਰਾਂ ਬਰਸ ਦੀ ਕੰਨਿਆ ਜਣੇ ਪੁੱਤਰ, ਉਹ ਪੱਚੀ ਬਰਸ ਦੀ ਨਾਨੀ ਸਦਾਉਣਗੇ ਨੀ। ਬੜਾ ਚਿਰ ਹੋ ਗਿਆ ਨਾ ਮੇਰੇ ਕੰਮ ਛੱਡੇ ਨੂੰ, ਉੱਥੇ ਹੁਣ ਗੱਲ ਬਣਦੀ ਨਹੀਂ।
ਨਹੀਂ ਨਹੀਂ ਜੀ, ਮੰਨ ਲਓ ਤੁਹਾਡੀ ਉਮਰ ਦੇ ਹਿਸਾਬ ਨਾਲ ਆਹ ਚੀਜ਼ ਵੀ ਵਿੱਚ ਵਿੱਚ ਦੀ ਵੀ ਰੋਕਦੇ ਹੋ ਜਿੱਥੇ ਮੰਨ ਲਓ ਸ਼ਬਦਾਂ ਦੇ ਵਿੱਚ ਹੀ,
ਨਹੀਂ, ਬਹੁਤ ਬਹੁਤ ਸੋਹਣੀ ਗੱਲ ਬਣਦੀ ਹੈ ਜੀ। ਮਤਲਬ
ਹੂੰ
ਉਹ ਜਿਹੜੇ ਹੁਣ ਚੈੱਕ ਜਾਂ ਹੋਰ ਜਿਹੜੇ ਗਾਇਕਾਂ ਨੂੰ ਗਵਾ ਕੇ ਵੀ ਉਹ ਉੱਪਰਲਾ ਜ਼ੋਰ ਥੱਲੇ ਕਿਤੇ ਰੋਕਣਾ, ਇਹ ਚੀਜ਼ਾਂ ਹੀ ਉਹ ਡਿਟੇਲ 'ਚ ਦੇਖਦੇ ਆ।
ਹੂੰ ਹੂੰ ਹਾਂ,
ਹਾਂ, ਇਹਨਾਂ ਚੀਜ਼ਾਂ ਨੂੰ ਉਹ
ਐਂ ਤਾਂ ਹੁਣ ਮੈਂ ਤੜਕੇ ਸਾਈਕਲ ਤੇ ਜਾਈ ਜਾਂਦਾ ਸੀ ਤੇ ਉਹ ਹੈੱਡਫੋਨ ਲੱਗੇ ਗਾਣਾ ਚੱਲੀ ਜਾਵੇ, ਜੇ ਮੈਂ ਵੀ ਗਾਈ ਜਾਵਾਂ, ਜਦੋਂ ਉਹ ਹੈੱਡਫੋਨ ਲਾਏ ਮੇਰੀ ਆਵਾਜ਼ ਮਿਲੀ ਨਾ, ਉਹ ਬਾਬਾ ਨਹਿਰ ਦੇ ਉੱਤੇ ਬਾਂਦਰ ਬੁੰਦਰ ਸੀਗੇ, ਉਹਨਾਂ ਨੂੰ ਕਿਹੜਾ ਸੁਣਿਆ, ਜੇ ਕੋਈ ਨੁਕਸ ਕੱਢਣ ਵਾਲਾ ਹੈ ਨਹੀਂ ਸੀ।
ਤੁਸੀਂ ਗਾਉਣਾ ਛੱਡਣਾ ਹੀ ਨਹੀਂ ਸੀ, ਰਿਹਰਸਲ ਛੱਡਣੀ ਨਹੀਂ ਸੀ। ਮੈਂ ਵੀ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਕਿਤੇ ਆਪਾਂ ਪੰਜ ਦਸ ਸਾਲ ਪਹਿਲਾਂ ਇਕੱਠੇ ਹੋਏ ਹੁੰਦੇ ਨਾ, ਤੇ ਮੈਂ ਤੁਹਾਨੂੰ ਇਸ ਲਾਈਨ 'ਚ ਜ਼ਰੂਰ ਪਾੜਨਾ ਸੀ ਵੀ ਮੈਨੂੰ ਨਹੀਂ ਪਤਾ ਜੀ, ਤੁਸੀਂ ਨਾਲ ਚੱਲੋ।
ਉਹੀ ਉਹੀ ਫੇਰ ਗੱਲ ਆ ਗਈ, ਫੇਰ ਚੜ ਗਏ ਹੁੰਦੇ।
ਮੇਰਾ ਉਸਤਾਦ ਤੇਜਾ ਸਿੰਘ ਨੇ ਇਹ ਲੀਹ ਨੂੰ ਛੱਡ ਗਿਆ ਸੀ।
ਚੱਲ ਗੱਲ ਆ ਗਈ
ਉਦੋਂ ਮਗਰੋਂ ਉਹਨਾਂ ਦੇ ਅਸੀਂ ਚਾਰ ਗੀਤ ਰਿਕਾਰਡਿੰਗ ਕਰਾਏ।
ਤੇਜਾ ਸਿੰਘ।
ਆ
ਭੁੱਖੇ ਵਾਲੀ ਤੋਂ
ਭੁੱਖਿਆ
ਹੂੰ
ਉਹ ਪਰਲੇ ਪਾਸੇ ਆਪਣੇ ਨਾ ਪਿੰਡ ਲੱਗਿਆ ਹੋਇਆ ਸੀ ਡਿਸਪੈਂਸਰੀ 'ਚ।
ਹਾਂ,
ਤੇਜਾ ਸਿੰਘ ਵੀ ਉੱਥੇ ਤਿੰਨ ਨੇ ਤੇਜਾ ਸਿੰਘ, ਤੇ ਅਸੀਂ ਬੜੇ।
ਹੂੰ
ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹਿਣੀ ਵੀ ਭੁੱਲਰ ਸਾਹਿਬ ਐਂ ਕਰੋ ਵੀ ਮੈਂ, ਹਾਂਜੀ, ਉਹਨਾਂ ਨੇ ਇੱਕੋ ਹੀ ਗੱਲ ਕਹਿਣੀ, ਕਹਿੰਦਾ ਵੀ ਇੱਕ ਅੰਤਰਾ ਤੂੰ ਲਿਖਣਾ, ਇੱਕ ਮੈਂ ਲਿਖਣਾ।
ਸੁ- ਸੁਖਨਾ ਪਿੰਡ ਸੀ ਉਹਨਾਂ ਦਾ ਪਿਛਲਾ।
ਤੂੰ ਹੁਣ ਐਂ ਦੱਸ ਵੀ ਅੰਤਰਾ ਕੁੜੀ ਦਾ ਲਿਖਣਾ ਕਿ ਮੁੰਡੇ ਦਾ ਲਿਖਣਾ?
ਹੂੰ ਬਾਬਾ ਗੱਲ ਬਣ ਗਈ।
ਵੀ ਇੱਕ ਅੰਤਰਾ ਤੂੰ ਲਿਖਣਾ, ਪਰ ਪਹਿਲ ਤੇਰੀ ਵੀ ਤੂੰ ਦੱਸ ਮੁੰਡੇ ਵਾਲਾ ਅੰਤਰਾ ਲਿਖਣਾ ਜਾਂ ਕੁੜੀ ਵਾਲਾ ਅੰਤਰਾ ਲਿਖਣਾ।
ਹੂੰ
ਮੈਂ ਕਹਿੰਦਾ ਜੀ ਮੈਨੂੰ ਕਿਹੜਾ ਮਾੜਾ ਜਿਹਾ ਸਮਝਾ ਦਿਓ ਡਿਟੇਲ ਨਾਲ, ਉਦੋਂ ਮਗਰੋਂ ਦੇਖਦੇ ਹਾਂ ਕੀ ਗੱਲ ਬਣਦੀ ਹੈ। ਉਹ ਤਾਂ ਫਿਰ ਸੀਨੀਅਰ ਵਾਲੇ ਸੀ।
ਹੂੰ ਹੂੰ।
ਅਹ ਬਈ।